ਸ੍ਰੀ ਵਾਹਿਗੁਰੂ। ਫਲ ਗੁਣ ਆਨੰਦ ਉਪਾਰਜਨ, ਹਰ ਸੱਜਣ ਪ੍ਰਗਟੇ ਆਏ। ਫੱਗਣ ਦੇ ਮਹੀਨੇ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਹਨ। ਬਾਰੇ ਮਾਹ ਦੀ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਚਾਰਨ ਕੀਤੀ ਹੋਈ ਹੈ। ਚੇਤ ਦੇ ਮਹੀਨੇ ਤੋਂ ਲੈ ਕਰਕੇ ਬਾਰਾਂ ਮਹੀਨਿਆਂ ਦੇ ਰਾਹੀਂ ਸਤਿਗੁਰੂ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਮਨੁੱਖ ਉਸ ਪਰਮਾਤਮਾ ਦੇ ਨਾਲ ਜੁੜ ਜਾਵੇ। ਸਤਿਗੁਰਾਂ ਨੇ ਜਿੱਥੇ ਮਹੀਨਿਆਂ ਦੀ ਆਰੰਭਤਾ ਕੀਤੀ, ਉਪਦੇਸ਼ ਦਿੱਤਾ ਹੈ, ਉੱਥੇ ਅਖੀਰ ਵਿੱਚ ਇਹ ਸਾਨੂੰ ਸਮਝਾਇਆ ਹੈ ਕਿ ਮਾਹ ਦਿਵਸ ਮੂਰਤ ਭਲੇ, ਜਿਸ ਕਾ ਉਹ ਨਦਰ ਕਰੇ, ਕਿ ਜਿਨ੍ਹਾਂ ਉੱਤੇ ਉਹ ਪਰਮਾਤਮਾ ਨਦਰ ਕਰ ਦਿੰਦਾ ਹੈ, ਆਪਣੀ ਮਿਹਰ ਕਰ ਦਿੰਦਾ, ਉਹਨਾਂ ਵਾਸਤੇ ਮਹੀਨਾ ਹੋਵੇ, ਦਿਨ ਹੋਵੇ, ਸਾਲ ਹੋਵੇ, ਸਾਰਾ ਕੁਝ ਹੀ ਭਲਾ ਹੈ ਜਿਨ੍ਹਾਂ ਦੇ ਉੱਤੇ ਉਹ ਪਰਮਾਤਮਾ ਕਿਰਪਾ ਕਰ ਦਿੰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਫੱਗਣ ਦੇ ਮਹੀਨੇ ਰਾਹੀਂ ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਜਿਨ੍ਹਾਂ ਜੀਵ ਇਸਤਰੀਆਂ ਦੇ ਮਨੁੱਖਾਂ ਦੇ ਅੰਦਰ ਉਹ ਪਰਮਾਤਮਾ ਸੱਜਣ ਜਿਹੜਾ ਪ੍ਰਗਟ ਹੋ ਜਾਂਦਾ ਹੈ। ਇੱਕ ਸੱਜਣ ਦੁਨਿਆਵੀ ਹਨ ਜਿਹੜੇ ਲੋੜ ਪੈਣ ਤੇ ਸਾਡੇ ਕੰਮ ਆਉਂਦੇ ਹਨ। ਕਿਤੇ ਨਾ ਕਿਤੇ ਦੁਨਿਆਵੀ ਸੱਜਣ ਸਾਡਾ ਸਾਥ ਛੱਡ ਜਾਂਦੇ ਹਨ, ਪਰ ਇੱਕ ਉਹ ਪਰਮਾਤਮਾ ਸਤਿਗੁਰ ਸੱਚੇ ਪਾਤਸ਼ਾਹ ਸਾਡਾ ਸੱਜਣ ਹੈ, ਅਸਲੀ ਮਿੱਤਰ ਹੈ ਜਿਹੜਾ ਕਦੇ ਵੀ ਸਾਥ ਨਹੀਂ ਛੱਡਦਾ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਉਹ ਪਰਮਾਤਮਾ ਸਾਡਾ ਸੱਜਣ ਆ। ਤੇ ਜਿਸ ਗੁਰੂ ਦੇ ਕੋਲ ਬੈਠਿਆਂ ਸਾਡੀ ਸਤਿਗੁਰੂ ਜੀ ਕਹਿੰਦੇ ਸੋਭਾ ਵੀ ਵੱਧਦੀ ਆ, ਵਡਿਆਈ ਵੀ ਹੁੰਦੀ। ਐਸੇ ਸਤਿਗੁਰ ਪਰਮਾਤਮਾ ਸੱਜਣ ਜਿਨ੍ਹਾਂ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਫੱਗਣ ਦੇ ਮਹੀਨੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਉਹਨਾਂ ਦੇ ਅੰਦਰ ਸਦਾ ਆਨੰਦ ਤੇ ਖੁਸ਼ੀ ਜਿਹੜੀ ਉਹ ਪੈਦਾ ਹੁੰਦੀ ਹੈ, ਸਦਾ ਉਹ ਖੁਸ਼ ਰਹਿੰਦੇ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਜਿਹੜੇ ਸੰਤ ਜਨ ਹਨ, ਸਾਧੂ ਪੁਰਸ਼ ਹਨ, ਜਿਨ੍ਹਾਂ ਨੇ ਨਾਮ ਜਪ ਕਰਕੇ ਉਸ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ, ਉਹ ਸਾਡੇ ਵਾਸਤੇ ਪਰਮਾਤਮਾ ਦੇ ਨਾਲ ਜੁੜਨ ਵਾਸਤੇ ਸਹਾਇਤਾ ਕਰਦੇ ਹਨ, ਸਾਨੂੰ ਉਸ ਪਰਮਾਤਮਾ ਦੇ ਨਾਲ ਜੋੜਦੇ ਹਨ। ਜਿਹੜੇ ਅਸਲੀ ਸੰਤ ਹਨ ਉਹ ਆਪਣੇ ਨਾਲ ਨਹੀਂ ਜੋੜਦੇ, ਸਦਾ ਉਹ ਗੁਰੂ ਨਾਲ, ਪਰਮਾਤਮਾ ਨਾਲ ਜੋੜਦੇ ਹਨ। ਇਸ ਜੀਵ ਵਾਸਤੇ ਉਹ ਜੀਵਨ ਵਿੱਚ ਸਹਾਇਤਾ ਕਰਦੇ ਹਨ। ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਮਨੁੱਖ ਗੁਰੂ ਦੇ ਨਾਲ, ਪਰਮਾਤਮਾ ਦੇ ਨਾਲ ਮਿਲ ਜਾਂਦਾ ਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ। ਤੇ ਜਦੋਂ ਇਹ ਜੀਵ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ, ਫਿਰ ਕਹਿੰਦੇ ਇਹਦੀ ਜਿਹੜੀ ਸੇਜ ਹੈ, ਹਿਰਦੇ ਦੀ ਸੇਜ ਆ। ਇੱਕ ਸੇਜ ਉਹ ਆ ਜਿਹੜੇ ਸਾਡੇ ਬਿਸਤਰੇ ਹਨ ਜਿੱਥੇ ਅਸੀਂ ਸੌਂਦੇ ਹਾਂ, ਇੱਕ ਸਾਡੇ ਹਿਰਦੇ ਦੀ ਸੇਜ ਆ ਜਿੱਥੇ ਉਹ ਆਣ ਕੇ ਪਰਮਾਤਮਾ ਵਸਦਾ ਹੈ। ਕਹਿੰਦੇ ਹਿਰਦੇ ਦੀ ਸੇਜ ਜਿਹੜੀ ਆ ਉਹ ਸਦਾ ਵਾਸਤੇ ਮਨੁੱਖ ਸੁਖੀ ਰਹਿੰਦਾ ਹੈ, ਸੁੱਖ ਮਾਣਦਾ ਹੈ ਤੇ ਇਹਨੂੰ ਕਦੇ ਵੀ ਫਿਰ ਦੁੱਖ ਨਹੀਂ ਲੱਗਦਾ। ਫਿਰ ਦੁੱਖਾ ਨਹੀਂ ਜਾਏ। ਇਹ ਸਦਾ ਮਨੁੱਖ ਪਰਮਾਤਮਾ ਦੇ ਨਾਲ ਜੁੜ ਕਰਕੇ ਹਿਰਦੇ ਦੇ ਤੌਰ ਤੇ ਸੁੱਖ ਮਾਣਦਾ ਹੈ, ਦੁਬਾਰਾ ਇਹ ਕਦੇ ਦੁੱਖਾਂ ਵਿੱਚ ਨਹੀਂ ਪੈਂਦਾ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ, ਉਹਨਾਂ ਵਡਭਾਗ ਇਹ ਜੀਵ ਇਸਤਰੀਆਂ ਦੀ ਇੱਛਾ ਪੂਰੀ ਹੋ ਜਾਂਦੀ ਹੈ ਜਿਨ੍ਹਾਂ ਨੂੰ ਉਹ ਪਰਮਾਤਮਾ ਪਤੀ ਦਾ ਵਰ ਪ੍ਰਾਪਤ ਹੋ ਜਾਂਦਾ ਹੈ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਗੁਰੂ ਦੀ ਸੰਗਤ ਵਿੱਚ ਮਿਲ ਕਰਕੇ ਜਿਹੜੇ ਸਾਡੇ ਨਾਲ ਰਹਿਣ ਵਾਲੇ ਸਤਸੰਗੀ ਹਨ, ਸਖੀਆਂ ਹਨ, ਇਹਨਾਂ ਦੇ ਨਾਲ ਮਿਲ ਕਰਕੇ ਗੁਰੂ ਦੀ ਸੰਗਤ ਵਿੱਚ ਬੈਠ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜੇ ਮੰਗਲ ਗਾਉਂਦੇ ਹਨ, ਪਰਮਾਤਮਾ ਦੀ ਉਸਤਤ ਕਰਦੇ ਹਨ, ਉਹ ਪਰਮਾਤਮਾ ਦੇ ਗੀਤ ਜਿਹੜੇ ਹਨ ਅਲਾਪ ਕਰਦੇ ਹਨ, ਆਪਣੇ ਮੁਖ ਤੋਂ ਉਚਾਰਨ ਕਰਦੇ ਹਨ। ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨਾ ਲਾਏ। ਜਦੋਂ ਮਨੁੱਖ ਸੰਗਤ ਵਿੱਚ ਬੈਠ ਕਰਕੇ ਪਰਮਾਤਮਾ ਦੀ ਸਿਫਤ ਕਰਦਾ ਹੈ, ਫਿਰ ਇਹਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਹਰੀ ਪਰਮਾਤਮਾ ਵਰਗਾ ਹੋਰ ਦੂਜਾ ਕੋਈ ਨਹੀਂ। ਹਰ ਜਿਹਾ ਅਵਰ ਨ ਦਿਸਈ, ਫਿਰ ਇਸ ਮਨੁੱਖ ਉਹ ਪਰਮਾਤਮਾ ਇੱਕ ਦੇ ਨਾਲ ਜੁੜ ਜਾਂਦਾ ਹੈ, ਉਸ ਵਰਗਾ ਹੋਰ ਕੋਈ ਸਾਨੂੰ ਨਜ਼ਰ ਨਹੀਂ ਆਉਂਦਾ ਕਿ ਉਸ ਪਰਮਾਤਮਾ ਦੇ ਨੇੜੇ ਤੇੜੇ ਵੀ ਕੋਈ ਢੁਕਦਾ ਹੋਵੇ, ਉਸ ਪਰਮਾਤਮਾ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਅਨ ਜਾਏ। ਜਿਹੜੇ ਮਨੁੱਖ ਗੁਰੂ ਕੀ ਸੰਗਤ ਵਿੱਚ ਆਉਂਦੇ ਹਨ, ਪਰਮਾਤਮਾ ਦਾ ਨਾਮ ਜਪਦੇ ਹਨ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਹਲਤ ਲੋਕ ਤੇ ਪਰਲੋਕ ਪਲਤ ਜਿਹੜਾ ਉਹਨਾਂ ਦਾ ਸਵਾਰ ਦਿੰਦੇ, ਉਹ ਪਰਮਾਤਮਾ ਕਿਰਪਾ ਕਰ ਦਿੰਦਾ ਹੈ।
ਕਿ ਜੀਵ ਸਦਾ ਇਸ ਲੋਕ ਤੇ ਪਰਲੋਕ ਵਿੱਚ ਸੁਖੀ ਵਸਦਾ ਹੈ, ਇਹਦਾ ਜੀਵਨ ਸਵਾਰਿਆ ਜਾਂਦਾ ਹੈ। ਨਿਹਚਲ ਦਿੱਤੀ ਨ ਜਾਏ, ਨਿਹਚਲ ਦਾ ਅਰਥ ਹੈ ਜਿਹੜਾ ਚਲਾਏ ਮਾਨ ਨਾ ਹੋਵੇ, ਸਦਾ ਥਿਰ ਰਹਿਣ ਵਾਲਾ ਟਿਕਾਣਾ ਜਿਹੜਾ ਇਸ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੈ ਧਾਏ। ਉਹ ਪਰਮਾਤਮਾ ਫਿਰ ਕਿਰਪਾ ਕਰ ਦਿੰਦਾ ਕਿ ਜਿਹੜਾ ਸੰਸਾਰ ਭਵਜਲ ਸੰਸਾਰ ਸਮੁੰਦਰ ਆ, ਸਾਗਰ ਦੀ ਨਿਆਈ ਹੈ, ਜਿਹਦੇ ਵਿੱਚੋਂ ਤਰਨਾ ਬੜਾ ਔਖਾ ਹੈ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਫਿਰ ਕਿਰਪਾ ਕਰ ਦਿੰਦਾ ਹੈ, ਸੰਸਾਰ ਸਾਗਰ ਦੇ ਵਿੱਚੋਂ ਮਨੁੱਖ ਨੂੰ ਬਚਾ ਲੈਂਦਾ ਹੈ, ਰੱਖ ਲੈਂਦਾ ਹੈ। ਬਹੁੜ ਨਾ ਜਨਮੈ ਧਾਏ, ਤੇ ਵਾਰ-ਵਾਰ ਇਹਦਾ ਜਨਮ ਨਹੀਂ ਹੁੰਦਾ, ਮੌਤ ਨਹੀਂ ਹੁੰਦੀ, ਇਹ ਪਰਮਾਤਮਾ ਦੇ ਅਸਲੀ ਘਰ ਵਿੱਚ ਟਿਕ ਜਾਂਦਾ ਹੈ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਸਤਿਗੁਰੂ ਜੀ ਸਾਡੀ ਇੱਕ ਜ਼ਬਾਨ ਹੈ ਤੇ ਤੇਰੇ ਜਿਹੜੇ ਗੁਣ ਹਨ ਉਹ ਅਨੇਕਾਂ ਹਨ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ ਤੂੰ ਸਾਹਿਬ ਗੁਣੀ ਨਿਧਾਨਾ। ਕਿ ਪਰਮਾਤਮਾ ਸਾਡੀ ਜ਼ਬਾਨ ਇੱਕ ਹੈ ਤੇ ਇਸ ਨਾਲ ਤੇਰੇ ਕਿੰਨੇ ਕੁ ਗੁਣ ਜਿਹੜੇ ਹਨ ਉਹ ਬਿਆਨ ਕੀਤੇ ਜਾਂਦੇ ਹਨ ਕਿ ਪਰਮਾਤਮਾ ਤੂੰ ਕਰੇ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਸਿਰਫ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਚਰਨਾਂ ਦੇ ਨਾਲ ਜੁੜ ਕਰਕੇ ਮਨੁੱਖ ਇਸ ਸੰਸਾਰ ਤੋਂ ਪਾਰ ਹੋ ਸਕਦਾ। ਫਲ ਗੁਣ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤਮਾਏ। ਸਤਿਗੁਰੂ ਜੀ ਕਹਿੰਦੇ ਫੱਗਣ ਦੇ ਮਹੀਨੇ ਵਿੱਚ ਉਸ ਪਰਮਾਤਮਾ ਨੂੰ ਸਲਾਹੁਣਾ ਚਾਹੀਦਾ। ਨਿਤ ਦਾ ਅਰਥ ਹੈ ਰੋਜ਼, ਇੱਕ ਦਿਨ ਨਹੀਂ ਕਿ ਐਤਵਾਰ ਸੰਗਰਾਂਦ ਵਾਲੇ ਦਿਨ ਮੱਸਿਆ ਪੁੰਨਿਆ ਅਸੀਂ ਗੁਰੂ ਘਰ ਆਉਣਾ ਜਾਂ ਨਾਮ ਜਪਣਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਨਿਤ ਉਸ ਪਰਮਾਤਮਾ ਦੀ ਸਲਾਹੁਤਾ ਕਰ, ਉਹਦਾ ਨਾਮ ਜਪ, ਉਸਤਤੀ ਕਰ, ਪਰ ਉਸ ਪਰਮਾਤਮਾ ਨੂੰ ਇੱਕ ਤਿਲ ਜਿੰਨਾ ਵੀ ਤਮਾ ਨਹੀਂ ਕਿ ਮਨੁੱਖ ਮੇਰੀ ਉਸਤਤ ਕਰੇ, ਵਡਿਆਈ ਕਰੇ। ਉਸ ਪਰਮਾਤਮਾ ਨੂੰ ਆਪਣੀ ਉਸਤਤ ਦੇ ਵਡਿਆਈ ਦਾ ਇੱਕ ਤਿਲ ਜਿੰਨਾ ਵੀ ਤਮਾ ਨਹੀਂ ਹੈ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਸਤਿਗੁਰੂ ਜੀ ਅਖੀਰਲੇ ਬੰਦ ਵਿੱਚ ਕਹਿੰਦੇ ਹਨ ਕਿ ਜਿਨ੍ਹਾਂ ਨੇ ਵੀ ਇਸ ਫੱਗਣ ਦੇ ਮਹੀਨੇ ਵਿੱਚ ਨਾਮ ਧਿਆਇਆ ਹੈ, ਬਾਰਾਂ ਮਹੀਨਿਆਂ ਦੇ ਵਿੱਚ ਸਤਿਗੁਰਾਂ ਨੇ ਉਪਦੇਸ਼ ਬਖਸ਼ਿਸ਼ ਕੀਤਾ, ਪਰਮਾਤਮਾ ਨਾਲ ਜੋੜਿਆ ਹੈ। ਕਹਿੰਦੇ ਜਿਨ੍ਹਾਂ ਨੇ ਵੀ ਉਸ ਪਰਮਾਤਮਾ ਦਾ ਨਾਮ ਧਿਆਇਆ ਤਿੰਨ ਕੇ ਕਾਜ ਸਰੇ, ਉਹਨਾਂ ਦੇ ਸਾਰੇ ਕੰਮ ਜਿਹੜੇ ਹਨ ਉਹ ਸੌਰ ਜਾਂਦੇ ਹਨ, ਉਹ ਪਰਮਾਤਮਾ ਆਪ ਵਿੱਚ ਵਰਤਦਾ ਹੈ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਭਗਤ ਧੰਨਾ ਜੀ ਕਹਿੰਦੇ ਕਿ ਪਰਮਾਤਮਾ ਦੂਜਿਆਂ ਭਗਤਾਂ ਸੰਤਾਂ ਨੇ ਤੇਰੀ ਆਰਤੀ ਕੀਤੀ, ਮੈਂ ਆਰਤਾ ਕਰਦਾ ਕਿ ਜਿਹੜੇ ਜਨ ਤੇਰੀ ਸੇਵਾ ਕਰਦੇ ਹਨ, ਭਗਤੀ ਕਰਦੇ ਹਨ, ਤੂੰ ਉਹਨਾਂ ਦੇ ਆਪ ਕਾਜ ਸਵਾਰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਵੀ, ਕੋਈ ਵੀ ਹੋਵੇ ਮਨੁੱਖ, ਅਮੀਰ ਹੋਵੇ, ਗਰੀਬ ਹੋਵੇ, ਕਿਤੇ ਵੀ ਰਹਿੰਦਾ ਹੋਵੇ, ਜਿਨ੍ਹਾਂ ਨੇ ਵੀ ਉਸ ਪਰਮਾਤਮਾ ਦਾ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਉਹਨਾਂ ਦੇ ਸਦਾ ਹੀ ਪਰਮਾਤਮਾ ਕਾਰਜ ਜਿਹੜੇ ਉਹ ਆਪ ਵਿੱਚ ਵਰਤ ਕੇ ਸਵਾਰ ਦਿੰਦਾ ਏ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਉਸ ਪੂਰੇ ਗੁਰੂ ਪਰਮਾਤਮਾ ਦੀ ਆਰਾਧਨਾ ਕੀਤੀ, ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਖਰੇ ਹੋ ਜਾਂਦੇ ਹਨ। ਜਿਹੜਾ ਖੋਟਾ ਸਿੱਕਾ ਉਹ ਕਿਤੇ ਚੱਲਦਾ ਨਹੀਂ, ਜਿਹੜਾ ਖਰਾ ਹੋਵੇ ਉਹ ਸਦਾ ਵਾਸਤੇ ਚੱਲਦਾ ਹੈ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਗੁ ਪੂਰੇ ਗੁਰੂ ਦੀ ਆਰਾਧਨਾ ਕਰਦਾ ਹੈ, ਕਹਿੰਦੇ ਉਹ ਦਰਗਾਹ ਦੇ ਵਿੱਚ ਖਰਾ ਉਤਰਦਾ ਹੈ। ਸਰਬ ਸੁਖਾ ਨਿਧ ਚਰਨ ਹਰ ਭਵਜਲ ਬਿਖਮ ਤਰੇ, ਕਹਿੰਦੇ ਫਿਰ ਮਨੁੱਖ ਨੂੰ ਸਾਰੇ ਸੁੱਖ ਜਿਹੜੇ ਹਨ ਉਹ ਪ੍ਰਾਪਤ ਹੋ ਜਾਂਦੇ ਹਨ। ਸੁੱਖਾਂ ਦਾ ਖਜ਼ਾਨਾ ਇਸ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਕਰਕੇ। ਭੌਜਲ ਬਿਖਮ ਤਰੇ, ਇਹ ਸੰਸਾਰ ਜਿਹੜਾ ਸੰਸਾਰ ਹੈ, ਸਤਿਗੁਰੂ ਸਾਨੂੰ ਬਾਰ-ਬਾਰ ਕਹਿੰਦੇ ਕਿ ਜਿਹੜਾ ਸੰਸਾਰ ਹੈ ਸਮੁੰਦਰ ਹੈ, ਪਰ ਸਾਨੂੰ ਕਿਤੇ ਸੰਸਾਰ ਵਿੱਚ ਸਮੁੰਦਰ ਵਿੱਚ ਪਾਣੀ ਨਜ਼ਰ ਨਹੀਂ ਆਉਂਦਾ। ਸਤਿਗੁਰੂ ਜੀ ਕਹਿੰਦੇ ਇਹਦੇ ਵਿੱਚ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਦੀਆਂ ਲਹਿਰਾਂ ਦਾ ਪਾਣੀ ਜਿਹੜਾ ਤੈਨੂੰ ਡੋਬਦਾ ਏ। ਕਹਿਣ ਲੱਗੇ ਕਿ ਸਰਬ ਸੁੱਖਾਂ ਨਿਧ ਚਰਨ ਹਰ ਭੌਜਲ ਬਿਖਮ ਤਰੇ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਉਹਨੂੰ ਸਾਰੇ ਸੁੱਖਾਂ ਦਾ ਖਜ਼ਾਨਾ ਪਰਮਾਤਮਾ ਪ੍ਰਾਪਤ ਹੋ ਜਾਂਦਾ ਏ। ਗੁਰੂ ਦੇ ਚਰਨਾਂ ਦੇ ਨਾਲ ਲੱਗ ਕਰਕੇ ਸੰਸਾਰ ਬਿਖਮ ਜਿਹੜਾ ਔਖਾ ਜਿਹਨੂੰ ਤਰਨਾ, ਸਤਿਗੁਰੂ ਜੀ ਕਹਿੰਦੇ ਇਹਨੂੰ ਇਹ ਮਨੁੱਖ ਪਾਰ ਕਰ ਸਕਦਾ ਹੈ ਸੌਖੇ ਤਰੀਕੇ ਨਾਲ। ਪ੍ਰੇਮ ਭਗਤ ਤਿਨ ਪਾਈਐ ਵਿਖਿਆ ਨਾਹਿ ਜਰੇ, ਜਿਨ੍ਹਾਂ ਨੇ ਉਸ ਪਰਮਾਤਮਾ ਦੀ ਪ੍ਰੇਮਾ ਭਗਤੀ ਕੀਤੀ। ਸਤਿਗੁਰੂ ਜੀ ਬਚਨ ਕਰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ੍ਹਾਂ ਨੇ ਉਸ ਪਰਮਾਤਮਾ ਦੀ ਪ੍ਰੇਮਾ ਭਗਤੀ ਕੀਤੀ ਹੈ ਉਹਨਾਂ ਨੇ ਉਸ ਪਰਮਾਤਮਾ ਨੂੰ ਪਾ ਲਿਆ। ਵਿਖਿਆ ਨਾਹਿ ਜਰੇ, ਉਹ ਕਦੇ ਵੀ ਇਹ ਮਾਇਆ ਰੂਪੀ ਜ਼ਹਿਰ ਵਿੱਚ ਵੜਦੇ ਨਹੀਂ ਹਨ, ਫਸਦੇ ਨਹੀਂ ਹਨ। ਕੂੜ ਗਏ ਦੁਬਦਾ ਨਸੀ ਪੂਰਨ ਸੱਚ ਭਰੇ, ਐਸੇ ਮਨੁੱਖਾਂ ਦੇ ਅੰਦਰੋਂ ਕੂੜ ਜਿਹੜਾ ਝੂਠ ਆ ਉਹ ਮੁੱਕ ਜਾਂਦਾ। ਦੁਬਦਾ ਦੁਚੱਤਾਪਨ ਜਿਹੜਾ ਮਨੁੱਖ ਦੇ ਅੰਦਰ ਉਹ ਦੂਰ ਹੋ ਜਾਂਦਾ ਹੈ। ਪੂਰਨ ਤੌਰ ਤੇ ਇਹਦਾ ਹਿਰਦਾ ਜਿਹੜਾ ਉਸ ਪਰਮਾਤਮਾ ਦੇ ਨਾਮ ਜਲ ਦੇ ਨਾਲ ਭਰ ਜਾਂਦਾ ਹੈ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ, ਜਿਨ੍ਹਾਂ ਨੇ ਉਸ ਪਰਮਾਤਮਾ ਪਾਰ ਬ੍ਰਹਮ ਜਿਹਦਾ ਪਾਰਾਵਾਰ ਨਹੀਂ ਹੈ, ਜਿਹਦਾ ਅੰਤ ਨਹੀਂ ਹੈ, ਜਿਨ੍ਹਾਂ ਨੇ ਉਸ ਪਰਮਾਤਮਾ ਪ੍ਰਭੂ ਨੂੰ ਸੇਵਿਆ ਤੇ ਇੱਕ ਆਪਣੇ ਮਨ ਦੇ ਅੰਦਰ ਉਸ ਪਰਮਾਤਮਾ ਨੂੰ ਧਰਿਆ ਹੈ ਕਿ ਸਦਾ ਉਸ ਪਰਮਾਤਮਾ ਨੂੰ ਚੇਤੇ ਵਿੱਚ ਰੱਖਦੇ ਹਨ। ਗੁਰੂ ਅਰਜਨ ਦੇਵ ਮਹਾਰਾਜ ਜੀ ਅਖੀਰਲੀਆਂ ਪੰਕਤੀਆਂ ਵਿੱਚ ਕਹਿਣ ਲੱਗੇ ਕਿ ਫਿਰ ਹੁੰਦਾ ਕੀ, ਜਿਹੜਾ ਮਨੁੱਖ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਧਾਰ ਲੈਂਦਾ ਹੈ, ਪਾਰ ਬ੍ਰਹਮ ਪਰਮਾਤਮਾ ਦੀ ਸੇਵਾ ਕਰਦਾ ਹੈ, ਕਹਿੰਦੇ ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ, ਜਿਸ ਉੱਤੇ ਫਿਰ ਉਹ ਪਰਮਾਤਮਾ ਕਿਰਪਾ ਕਰ ਦਿੰਦਾ, ਉਸ ਮਨੁੱਖ ਵਾਸਤੇ ਕੋਈ ਦਿਨ ਵਾਰ ਵਹਿਮ ਨਹੀਂ ਰਹਿ ਜਾਂਦਾ, ਕੋਈ ਸੋਮਵਾਰ, ਮੰਗਲਵਾਰ, ਵੀਰਵਾਰ ਮਹੀਨੇ ਦਾ ਨਾ ਸਾਲ ਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹਦੇ ਵਾਸਤੇ ਮਹੀਨਾ ਵੀ ਸਫਲ ਹੈ, ਦਿਵਸ ਦਿਨ ਵੀ ਚੰਗੇ ਹਨ। ਮੂਰਤ ਜਿਹੜੇ ਲੋਕ ਪੰਡਤਾਂ ਕੋਲੋਂ ਕਢਾਉਂਦੇ ਹਨ, ਕਹਿਣ ਲੱਗੇ ਉਸ ਵਾਸਤੇ ਕੋਈ ਮੂਰਤ ਨਹੀਂ ਜਿਹੜਾ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਧਿਆਉਂਦਾ ਹੈ, ਜਿਹਦੇ ਉੱਤੇ ਉਹ ਪਰਮਾਤਮਾ ਕਿਰਪਾ ਕਰ ਦਿੰਦਾ ਹੈ, ਨਦਰ ਕਰ ਦਿੰਦਾ ਹੈ, ਉਹਦੇ ਵਾਸਤੇ ਮਹੀਨਾ ਹੋਵੇ, ਦਿਨ ਹੋਵੇ, ਮੂਰਤ ਹੋਣ, ਸਾਰਾ ਕੁਝ ਹੀ ਭਲਾ ਹੈ। ਜਿਸ ਕਉ ਨਦਰ ਕਰੇ ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰਿ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੈਂ ਦਾਸ ਨਾਨਕ ਵੱਡੇ ਸਤਿਗੁਰਾਂ ਦਾ ਨਾਮ ਲੈ ਕਰਕੇ ਕਹਿੰਦੇ ਕਿ ਮੈਂ ਤੁਹਾਡੇ ਕੋਲੋਂ ਪਰਮਾਤਮਾ ਦੀ ਇੱਕੋ ਹੀ ਮੰਗ ਰੱਖਦਾ। ਮੰਗਾਂ ਅਸੀਂ ਵੀ ਰੱਖਦੇ ਹਾਂ, ਸਾਡੀਆਂ ਮੰਗਾਂ ਇੱਕ ਪੂਰੀ ਹੁੰਦੀ ਦੂਜੀ ਅੱਗੇ ਆ ਜਾਂਦੀ, ਦੂਜੀ ਪੂਰੀ ਹੁੰਦੀ ਤੀਜੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮਹਾਰਾਜ ਮੈਂ ਇੱਕੋ ਹੀ ਮੰਗ ਰੱਖਦਾ, ਨਾਨਕ ਮੰਗੈ ਦਰਸ ਦਾਨ, ਕਿ ਕਿਰਪਾ ਕਰੋ ਕਿ ਮੇਰਾ ਜਿਹੜਾ ਜਨਮ ਹੈ ਉਹ ਸਫਲਾ ਹੋ ਜਾਵੇ, ਤੁਹਾਡੇ ਦਰਸ਼ਨ ਮੈਨੂੰ ਪ੍ਰਾਪਤ ਹੋ ਜਾਣ, ਕਿਰਪਾ ਕਰੋ ਹਰੇ ਕਿ ਮੇਰੇ ਤੇ ਕਿਰਪਾ ਕਰ ਦਿਓ, ਦਇਆ ਕਰ ਦਿਓ, ਰਹਿਮਤ ਕਰ ਦਿਓ ਕਿ ਮੈਂ ਇਸ ਜਨਮ ਵਿੱਚ ਤੁਹਾਡੇ ਦਰਸ਼ਨ ਕਰ ਸਕਾਂ, ਕਿ ਮੈਂ ਤੁਹਾਡੇ ਦਰਸ਼ਨ ਕਰਕੇ ਤੇ ਇਸ ਸੰਸਾਰ ਭਵਜਲ ਸਾਗਰ ਤੋਂ ਪਾਰ ਹੋ ਸਕਾਂ। ਇਹ ਫੱਗਣ ਦੇ ਮਹੀਨੇ ਰਾਹੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜਿਹੜਾ ਸਾਲ ਦਾ ਬਾਰ੍ਹਵਾਂ ਤੇ ਅਖੀਰਲਾ ਮਹੀਨਾ ਹੈ, ਫਿਰ ਚੇਤ ਤੋਂ ਫਿਰ ਜਿਹੜਾ ਅਗਲਾ ਸਾਲ ਹੈ ਮਾਰਚ ਦੇ ਵਿੱਚ ਆਰੰਭ ਹੋ ਜਾਵੇਗਾ। ਸਤਿਗੁਰਾਂ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਧਿਆਇਆ ਉਹਨਾਂ ਦੇ ਸਦਾ ਕਾਰਜ ਜਿਹੜੇ ਹਨ ਉਹ ਸਫਲੇ ਹੋ ਜਾਂਦੇ ਹਨ, ਉਹਨਾਂ ਦੇ ਰਸਤੇ ਵਿੱਚ ਕਦੇ ਕੋਈ ਰੁਕਾਵਟ ਨਹੀਂ ਪੈਂਦੀ। ਲੋਕ ਤੇ ਪਰਲੋਕ ਐਸੇ ਮਨੁੱਖਾਂ ਦਾ ਸੌਰ ਜਾਂਦਾ ਹੈ। ਜਿਹੜਾ ਗੁਰੂ ਕੀ ਸੰਗਤ ਵਿੱਚ ਆਉਂਦਾ ਹੈ ਉਹ ਇਸ ਸੰਸਾਰ ਭਵਜਲ ਸਾਗਰ ਤੋਂ ਪਾਰ ਹੋ ਜਾਂਦਾ ਹੈ। ਤੇ ਜਿਨ੍ਹਾਂ ਦੇ ਅੰਦਰ ਉਹ ਸੱਜਣ ਪਰਮਾਤਮਾ ਪ੍ਰਗਟ ਹੋ ਗਿਆ ਉਹ ਸਦਾ ਆਨੰਦ ਖੁਸ਼ੀ ਤੇ ਖੇੜਾ ਮਾਣਦੇ। ਕਹਿੰਦੇ ਕਿ ਮਹੀਨੇ ਹੋਣ, ਦਿਨ ਹੋਣ, ਵਾਰ ਹੋਵੇ, ਉਸ ਮਨੁੱਖ ਵਾਸਤੇ ਕੋਈ ਭਰਮ ਨਹੀਂ ਹੈ ਜਿਹੜਾ ਮਨੁੱਖ ਪਰਮਾਤਮਾ ਦੇ ਨਾਲ ਜੁੜਿਆ, ਜਿਹਦੇ ਉੱਤੇ ਉਹ ਵਾਹਿਗੁਰੂ ਨਦਰ ਕਰ ਦਿੰਦਾ ਏ, ਉਹਦੇ ਵਾਸਤੇ ਸਾਰਾ ਕੁਝ ਹੀ ਸਫਲ ਹੈ, ਕਿਉਂਕਿ ਪਰਮਾਤਮਾ ਉਹਦਾ ਹਰ ਕਾਰਜ ਆਪ ਸਵਾਰਦਾ ਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮਹਾਰਾਜ ਮੇਰੇ ਤੇ ਕਿਰਪਾ ਕਰ ਦਿਓ। ਗੁਰੂ ਅਰਜਨ ਪ੍ਰਤੱਖ ਹਰ ਹਨ, ਪਰ ਸਾਨੂੰ ਜਾਚ ਸਿਖਾਉਂਦਾ ਕਿ ਅਸੀਂ ਉਸ ਪਰਮਾਤਮਾ ਅੱਗੇ ਬੇਨਤੀ ਕਰਨੀ ਕਿ ਸਤਿਗੁਰੂ ਜੀ ਅਸੀਂ ਤੁਹਾਡੇ ਤੋਂ ਇਹ ਦਾਨ ਮੰਗਦੇ ਹਾਂ, ਕਿਰਪਾ ਕਰ ਦਿਓ ਕਿ ਇਹ ਜਿਹੜਾ ਜਨਮ ਆ ਉਹ ਤੁਹਾਡੇ ਲੇਖੇ ਵਿੱਚ ਲੱਗ ਜਾਵੇ। ਤੇ ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਓ, ਚਿਰ ਭਇਓ ਦਰਸ਼ਨ ਦੇਖੇ। ਅੱਜ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ। ਆਪ ਸਭ ਸੰਗਤਾਂ ਨੂੰ ਭਗਤ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੈ। ਜਿਨ੍ਹਾਂ ਨੇ ਪਰਮਾਤਮਾ ਦੀ ਭਗਤੀ ਕਰਕੇ ਤੇ ਆਪਣੇ ਜੀਵਨ ਨੂੰ ਉੱਚਾ ਕੀਤਾ ਹੈ, ਸੰਸਾਰ ਤੋਂ ਜਾਤ ਪਾਤ ਤੋਂ ਉੱਚੇ ਉੱਠੇ ਹਨ। ਜਿੱਥੇ ਬਾਬਾ ਫਰੀਦ ਜੀ, ਭਗਤ ਕਬੀਰ ਜੀ, ਰਾਮਾਨੰਦ ਜੀ, ਭਗਤ ਬੇਣੀ ਜੀ, ਭਗਤ ਰਵਿਦਾਸ ਜੀ ਦੀ ਵੀ ਉੱਥੇ ਬਾਣੀ ਸਤਿਗੁਰਾਂ ਨੇ ਦਰਜ ਕੀਤੀ ਹੈ ਤੇ ਭਗਤ ਰਵਿਦਾਸ ਮਹਾਰਾਜ ਜੀ ਨੂੰ ਮਾਣ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਆਪਣੇ ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨ, ਨਗਰ ਖੇੜੇ ਤੇ ਸੁੱਖ ਵਰਤਾਉਣ, ਦੇਸ਼ਾਂ ਵਿਦੇਸ਼ਾਂ ਵਿੱਚ ਤਰੱਕੀਆਂ ਬਖਸ਼ਿਸ਼ ਕਰਨ, ਆਪਣੇ ਦਰੋਂ ਘਰੋਂ ਗੁਰੂ ਅਮਰਦਾਸ ਮਹਾਰਾਜ ਜੀ ਗੁਰਸਿੱਖੀ ਜੀਵਨ ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਝੋਲੀਆਂ ਭਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ।